ਸੇਵਾ ਕਰਨ ਲਈ ਝੁਕਣਾ ਪੈਂਦਾ ਹੈ ਤੇ ਹੰਕਾਰ ਤੇ ਆਕੜ ਅੰਦਰ ਰੱਖਦਾ, ਉਹ ਝੁਕਦਾ ਹੀ ਨਹੀਂ ਹੈ। ਇਸ ਲਈ ਸੰਗਤ ਲਈ ਵੀ ਝੁਕਣਾ ਪੈਣਾ ਹੈ ਤੇ ਜੇ ਸਿਮਰਨ ਕਰਨਾ ਤੇ ਉਹਦੇ ਲਈ ਵੀ ਮਨ ਨੂੰ ਝੁਕਾਉਣਾ ਪੈਣਾ, ਤੇ ਹੰਕਾਰ ਝੁਕਣ ਨਹੀਂ ਦਿੰਦਾ। ਤੇ ਜੇ ਹੰਕਾਰ ਨਹੀਂ ਝੁਕਣ ਦਿੰਦਾ, ਨਾ ਸੇਵਾ ਹੋਣੀ ਹੈ, ਨਾ ਸਿਮਰਨ ਹੋਣਾ, ਨਾ ਸਤਸੰਗ ਹੈ। ਚੰਦਨ ਦੀ ਸੁਗੰਧੀ ਜਿਹੜਾ ਜਿਹੜਾ ਵੀ ਉਹਦੀ ਸੰਗਤ ਕਰਦਾ, ਇੱਥੋਂ ਤੱਕ ਕਿ ਮਿੱਟੀ ਵੀ ਉਹਦੀ ਸੁਗੰਧੀ ਕਬੂਲ ਲੈਂਦੀ ਹੈ। ਚੰਦਨ ਦੀ ਖੁਸ਼ਬੂ ਜਿਹੜੀ ਹੈ, ਉਹਦੀ ਸੁਗੰਧੀ ਉਹ ਮਿੱਟੀ ਵੀ ਕਬੂਲ ਲੈਂਦੀ ਹੈ। ਬਸ ਇੱਕ ਬਾਂਸ ਹੈ ਜਿਹੜਾ ਆਕੜਿਆ ਰਹਿੰਦਾ ਹੈ, ਉਹ ਕਦੇ ਵੀ ਚੰਦਨ ਦਾ ਸੰਗ ਕਰਕੇ ਚੰਦਨ ਵਰਗਾ ਨਹੀਂ ਹੋ ਸਕਦਾ, ਚੰਦਨ ਦੀ ਖੁਸ਼ਬੂ ਨਹੀਂ ਲੈ ਸਕਦਾ। ਕਿਉਂ ਨਹੀਂ ਲੈ ਸਕਦਾ? ਕਿਉਂਕਿ ਝੁਕਣਾ ਨਹੀਂ ਆਉਂਦਾ ਉਹਨੂੰ। ਝੁਕੇ ਕਿਵੇਂ? ਅੰਦਰ ਤੇ ਖਾਲੀ ਪਿਆ।